ਮੈਂ ਫੋਟੋ ਖਿੱਚਦੇ ਨੇ ਉਹ ਭਾਂ ਤੂੰ
ਸਾਰੇ ਹੋ ਘੈਂਟ ਹੋਣਗੇ। ਤੇ ਅੱਜ ਆਪਾਂ
ਆ ਵੇਖ ਰੌਣਕ
ਭੀੜੀ ਆਵੇ।
ਚੱਲਿਆਂਗੇ ਪਾਰਟੀ ਤੇ, ਪਾਰਟੀ ਤੇ ਜਾਂਦੇ ਹਾਂ, ਨਹਾਤੇ ਧੋਤੇ ਹੈਗੇ, ਤੁਹਾਨੂੰ ਦਿਖਾਉਂਗੇ ਫਿਰ।
ਦੇਖ ਦੇਖਾ ਵੇਖ ਰੌਣਕ
ਆਏ ਹਾਏ, ਆਪਾਂ ਇਹ ਯਾਰ ਮੈਨੂੰ ਆਹ ਲੱਗਦਾ ਆਪਣੀ ਪੈਂਟ ਧੋਤੀ ਨਹੀਂ ਸੀ ਮੰਮੀ ਨੇ,
ਕਿਆ ਬਣਵਾ ਸਿਰੀ ਵੇਖ ਲਾ ਵਧੀਆ ਚੱਕਣਾ
ਆਹ ਭੀੜੀ ਆ।
ਆਈਂ ਧਰਤੀ ਸੀ, ਦਾਗ ਜਿਹਾ ਲੱਗਿਆ ਪਿਆ, ਜਾਂ ਫਿਰ ਉਹ ਉਦੋਂ ਦਾ ਮੋਮਬੱਤੀ ਦਾ ਲੱਗਿਆ ਪਿਆ ਜਦੋਂ ਆਪਾਂ ਦੀਵਾਲੀ ਵੇਲੇ ਪਾਏ ਸੀਗੇ।
ਕਰਾਉਂਗਾ ਉਹ ਟੱਕਾ ਲਾਉਣਾ
ਪਾੜ ਦੂ।
ਤੇ ਇੱਧਰ ਦੇਖੋ, ਆਹ ਮੁੰਡਾ ਵੀ ਤਿਆਰ ਹੋ ਗਿਆ।
ਆ ਮੁੰਡੇ ਦਾ
ਇਹਦੇ ਤਾਂ ਇਹਦਾ ਭੈਣ ਦੇ ਖਸਮ ਦੇ ਲੀੜੇ ਨਹੀਂ ਫਸਦੇ ਬਈ, ਪਹਿਲਾਂ ਸ਼ਰਟਾਂ ਹੀ ਪਾੜ ਦਿੰਦਾ।
ਆ ਆ ਸ਼ਰਟ ਪਾ ਕੇ ਗਿਆ। ਆਹ ਸੋਹਣੀ ਆ ਇਹ ਸੋਹਣੀ।
ਆ ਮੰਮਾ ਵੇਖੀ ਮੁੰਡੇ ਦਾ ਚੈੱਕ
ਉਹ ਸ਼ਰਟ ਪਾਇਆ ਹੋਇਆ।
ਆਹ ਦੇਖੋ ਇੱਧਰ, ਆਹ ਦੇਖੋ, ਇਹਦੇ ਬੂਟ ਸਹੀ ਆ, ਪਰ ਇਹ ਬੰਦਾ ਪੈਂਟ ਨਹੀਂ ਨੀਵੀਂ ਕਰਦਾ ਜਿਵੇਂ ਆਪਾਂ ਕਰੀ ਆ। ਪਤਾ ਨਹੀਂ ਉਹਨੂੰ ਕੀ ਕੀ ਹੋਇਆ ਬਈ, ਤੈਨੂੰ ਕਰਦੇ ਕਿਉਂ ਨਹੀਂ ਆਏ ਤੂੰ?
ਕੁਛ ਨਹੀਂ ਬਈ ਯਾਰ, ਉਹੀ ਨਹੀਂ ਕਰੀ।
ਹਾਂ, ਤੇ ਆਹ ਦੇਖੋ, ਆਹ ਬੱਲੇ ਤੇਰੇ, ਬੱਲੇ ਤੇਰੇ,
ਉਹ ਲਾਲਾ ਬੜਾ ਯਾਰ, ਕਿਉਂ ਜੋੜ ਕਰੀ ਆ, ਚੱਲ ਗਏ ਭੈਣ ਦੀ ਬਾਂਸਰੀ ਨਾਲ
ਭੈਣ ਚੋ ਪਾੜ ਦੇ, ਪਾੜ ਦੇਗਾ ਸ਼ਰਟ।
ਗਾਲ ਹੀ ਕੱਢ।
ਉਹ ਤੁਰਦੇ ਆ ਯਾਰ, ਉਹ ਘਰੋਂ ਬਈ ਯਾਰ, ਉਹ ਮੁੜ ਕੇ ਜਾ ਵੜਨਗੇ ਆਪਣੇ
ਘਰ ਘਰੋਂ ਕੌਣ ਤੁਰਦੇ ਆ?
ਪਹੁੰਚ ਗਏ ਬਸ। ਉਹ ਸ਼ਰਟ ਸੋਹਣੀ ਸੀ ਪਰ ਭਾਵੇਂ ਖੁੱਲੀ ਕਰਾਉਣ ਵਾਲੀ ਆ।
ਘਰੋਂ ਕੌਣ ਤੁਰਦੇ ਸੀ?
ਉਹ ਬਾਈ ਉਹਨਾਂ ਨੂੰ ਲੈਣ ਜਾਂਦਾ ਹਸਪਤਾਲ ਚ, ਭਾਈ ਦੇ ਉਹਨਾਂ ਪਹਿਲਾਂ ਘਰੇ ਪਹੁੰਚਣਾ।
ਚਲੋ ਯਾਰ ਆਪਾਂ
ਤੇ ਆਹ ਪੈਂਟ ਪਾਲਾ
ਤੇ ਧੋਣ ਵਾਲੀ ਆ, ਇੱਥੋਂ ਮੈਲੀ ਆ ਸਾਰੀ, ਉਮੀ ਪਤਾ ਲੱਗਦਾ ਧੋ ਕੇ ਨਹੀਂ
ਕਿਉਂ?
ਕਿਉਂ ਕਾ ਕਾ ਉਹ ਕਬ ਕਦੋਂ ਪਾਈ ਸੀ ਇਹ ਤੂੰ?
ਰੱਖੇ ਹੋਏ ਭੈਣ ਦੀ ਖੁਦੀ। ਉਹ ਉਹਦੇ ਕਾਲਜ ਚ ਪਾ ਕੇ ਗਿਆ।
ਮੈਂ ਇਹ ਸ਼ਰਟ ਨਾ ਮੈਂ ਪਾਲਾ, ਆਹ ਸ਼ਰਟ ਨਾ ਮੇਰੇ ਵਾਲੀ ਦੂਜੀ।
ਕੀ
ਆਹ ਸੋਹਣੀ ਲੱਗਦੀ ਆ ਤੇਰੇ ਕਹਿੰਦੀ ਯਾਰ।
ਉਹ ਮੈਨੂੰ ਆਏ ਲਿਬੜੀ ਆ
ਕਿੱਥੇ ਲਿਬੜੀ ਆ?
ਕਿਹੜੀ ਪਾਉਣੀ ਸ਼ਰਟ ਤੂੰ? ਸ਼ਰਟ ਕਿਹੜੀ ਪਾਉਣੀ ਤੂੰ?
ਸ਼ਰਟ, ਆਹੀ ਰੱਖ ਲਾਂਗੇ, ਸ਼ਰਟ ਆਪਣੇ ਕੋਲ ਬਥੇਰੀਆਂ।
ਤੇ ਹੋਰ ਕੀ ਕਹਿੰਦੇ, ਕਿਹੜੀ ਪਾਉਣੀ ਤੂੰ ਦੂਜੀ?
ਪੈਂਟ ਕਹਿਣਾ ਮੈਂ ਦੂਜੀ ਚਿੱਟੀ।
ਤੇ ਇਹਨੂੰ ਕੀ ਹੁੰਦਾ ਯਾਰ,
ਇਹ
ਐਵੇਂ ਕੁੜੀਆਂ ਨਹੀਂ ਇੰਨੇ ਨਖਰੇ ਕਰਦੀਆਂ ਜਿੰਨੀਆਂ ਤੂੰ ਕਰੀ ਜਾਂਦਾ।
ਆ ਦੇ,
ਆ ਇਹਦੇ ਚ ਬਾਹਲੇ ਉਹ ਲੱਗਦਾ, ਇਹ ਚ ਨਹੀਂ ਪਤਾ ਲੱਗਦਾ ਲਿਪੜੀ ਦਾ, ਉਹਦੇ ਬਾਹਰ ਚਿੱਟੀ ਜਿਹੀ ਨਾ
ਹਾਂ,
ਆਹ ਦੇਖੋ ਮਿੱਤਰੋ, ਪਾਲਾ
ਬਣ ਗਈ ਗੱਲ।
ਪਾਲਾ ਬਣ ਗਈ ਬਸ।
ਬਣ ਗਈ।
ਖੜ, ਸੈਂਟ ਮਾਰ ਦੇ, ਸੈਂਟ ਮਾਰ ਦੇ,
ਸੈਂਟ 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 ਜਾਣ ਦੇ।
ਸੈਂਟ ਮਾਰ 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 ਮਾਰ।
ਆ ਆ ਆ, ਬਸ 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 ਬਸ। ਆ
ਪੈਂਟ ਰਹਿ ਗਈ ਪੈਂਟ।
ਮੂੰਹ 'ਚ ਵੀ ਮਾਰ ਦੇਗੇ ਤੇਰੇ ਨੂੰ।
ਮੂੰਹ 'ਚ ਮਾਰ ਦੇ, ਮੂੰਹ 'ਚ।
ਨਾ, ਕੌੜਾ ਹੋਇਆ ਮੈਂ ਮਾਰਿਆ ਸੀ।
ਇੱਕ ਦਿਨ ਅਸੀਂ ਵੀ ਮੂੰਹ 'ਚ ਮਾਰ ਲਏ, ਮੈਂ ਮੂੰਹ 'ਚ ਸੈਂਟ ਮਾਰ ਲਿਆ। ਕੀ ਲਿਆ
ਤੁਰ ਪਾ ਜਾਣਾ ਤੂੰ।
ਆਪਾਂ? ਮੇਰੀ ਗੱਲ ਮੰਨੋ, ਆਪਾਂ ਆਪਾਂ ਚੱਲਦੇ ਹਾਂ।
ਸਾਡੀ ਬੈਲਟ ਹੈ ਨਹੀਂ ਸਾਡੇ ਕੋਲ, ਪਹਿਲਾਂ ਦੱਸ ਦੇਣਾ।
ਬੈਲਟ ਲੋੜੀ ਨਹੀਂ।
ਹਾਂ, ਖੜਾ ਦੂਜੀ ਭਿਉਂ ਦਿੰਦੇ ਯਾਰ ਭਾਈ ਦੀ ਲਾਣ।
ਸੈਂਟ ਵੀ ਆਪਾਂ ਦੂਜਾ ਲਈਦਾ। ਜੇ ਕੋਈ ਸੈਂਟ ਜਾਂ ਲੋਸ਼ਨ ਕੋਈ ਹੋਰ ਹੋਵੇ, ਆਪਾਂ ਨੂੰ ਕਮੈਂਟਾਂ 'ਚ ਦੱਸਿਓ, ਆਪਾਂ ਲਿਆਉਣਾ ਬਈ। ਤੇ ਇੱਕ ਆਪਾਂ ਬੂਟ ਯਾਰ ਆਹ ਲੱਗਦੇ ਆ ਬੂਟ, ਇੱਕ ਹੋਰ ਜੋੜਾ ਲੈ ਚੱਲੀਏ।
ਚਿੱਟੇ ਬੂਟ, ਚਿੱਟੀਆਂ ਜਰਾਬਾਂ, ਕਾਲੀ ਪੈਂਟ, ਡੱਬੀਆਂ ਵਾਲੀ ਸ਼ਰਟ, ਕਾਲਾ ਬੁੱਥਾ।
ਤੇ ਤੇ ਹੁਣ ਤੇਰੇ ਪੱਗ ਬੰਨ੍ਹ ਕੇ ਫਿਰ ਸਰਦਾ ਹੀ।
ਉਹ ਸੱਚ ਓਏ ਅਮਰਾ
ਆਪਣੀ ਪੱਗ ਦੱਸੋ, ਘੈਂਟ ਲੱਗਦੀ ਆ?
ਘੈਂਟ।
ਮੈਨੂੰ ਪੱਗ ਵੀ ਨਹੀਂ ਬਈ ਬੰਨ੍ਹਣੀ ਆਉਂਦੀ ਯਾਰ, ਸਹੀ ਤੁਹਾਨੂੰ ਗੱਲ
ਉਹ ਹਟਾ ਗਿਆ ਨਹੀਂ ਗਿਆ ਨਹੀਂ ਗਿਆ ਨਹੀਂ
ਉਰੇ ਆ ਗੱਲ ਦੱਸਾਂ।
ਦੱਸੀ ਹਨਾ।
ਵੇਖੀ ਬਾਹਰ ਯਾਰ, ਕੁੱਤੀ ਗਵਾਚ ਗਈ ਬਾਹਰ, ਵੇਖ ਕੇ।
ਹੈਂ, ਕੁੱਤੇ ਕਮਾ ਦੀ ਗਈ ਐਂ ਦੇਖਿਆ ਅੱਗੇ ਕੁੱਤਾ ਤਾਂ ਆ ਬੈਠਾ ਹੋਏ ਜਾਨੀ। ਹਾਂ ਬਾਬਾ, ਹਾਂ ਆਹ ਲੈ ਕੇ ਜਾਵਾਂ ਕਾਲਾ ਲਾਲ ਘੋੜਾ।
ਸੂਈਆਂ ਰਾਹੀਂ ਸਿੰਘਾਂ ਨੇ ਦੱਸਿਆ ਕਿ ਮਹਾਰਾਜ ਜੀ,
ਆਹ ਫਿਰਦੇ ਆਪਣੇ ਜਾਨਵਰ, ਆਹ ਫਿਰਦੇ ਅੱਧੇ ਉਹ ਫਿਰਦੇ, ਪਾਣੀ ਪਾਣੀ ਪੀ ਜਾਂਦੇ ਆ, ਖੁਰਾਕ ਖਾਈ ਜਾਂਦੇ ਆ। ਵਧੀਆ ਸਿੰਘਾਂ ਦੀ ਜਿੰਮੀ ਆਪਣੀ ਇੱਥੇ ਬੈਠੀ ਆ, ਉਹ ਬੈਠੀ ਆਪੇ ਇੱਥੇ ਖਾ ਪੀ ਲਓ। ਯਾਰ ਕੰਜੇ ਦਾ ਮੌਸਮ ਜਿਹਾ ਬਦਲਣ ਲੱਗ ਗਿਆ। ਆਹ ਗੱਟੇ ਜਿਹੇ ਤਾਂ ਲਾਤੇ ਸੀ ਆਪਾਂ ਕੱਲ੍ਹ ਹਨਾ, ਤੇ ਇੱਕ ਯਾਰ ਆਪਾਂ ਉਹ ਕਰਨਾ ਹੁਣ, ਇੱਕ ਤਰਪਾਲ ਲੈ ਕੇ ਆਉਣੀ ਆ, ਇੱਕ ਆਪਾਂ ਕਾਜਕ ਲੈ ਕੇ ਆਉਣਾ। ਜਿਹੜੇ ਦੇ ਆਪਣਾ ਤਰਪਾਲ ਇਹੋ ਜਿਹੀ ਲੈ ਕੇ ਆਵਾਂਗੇ ਜਿਹਦੇ ਵਿੱਚ ਦੀ ਹਵਾ ਨਾ ਲੰਘੇ ਤੇ ਇੱਕ ਹਨੇਰੇ ਜਿਹੇ ਰਵੇ, ਸਾਰੇ ਕਾਲੀ ਲੈ ਕੇ ਆਵਾਂਗੇ। ਪਹਿਲਾਂ ਕਾਲਾ ਕਾਜਕ ਪਾ ਕੇ ਬਾਹਰ 'ਚ ਆਪਾਂ ਤਰਪਾਲ ਪਾਵਾਂਗੇ, ਉੱਤੋਂ ਦੀ ਹਵਾ ਨਾ ਜਾਵੇ। ਇੱਕ ਕੁੱਕੜਾਂ ਨੂੰ ਕੁੱਕੜਾਂ ਨੂੰ ਐ ਲੱਗੇ ਹਨੇਰਾ, ਫਿਰ ਉਹ ਆਂਡੇ ਦੇਣਗੇ। ਇੱਕ ਆਪਣੀਆਂ ਕੁੱਕੜੀਆਂ ਯਾਰ ਥੋੜ੍ਹੀਆਂ ਜਿਹੀਆਂ ਡਾਊਨ ਹੋਈਆਂ ਪਈਆਂ, ਦਵਾਈ ਦਿੱਤੀ ਸੀ ਜਿਹੜੀ ਆਪਣੀ ਉਹ ਪਈ ਆ। ਤੇ ਇੱਕ ਆਪਾਂ ਉਹ ਜਿਹੜਾ ਮੰਜੀ 'ਤੇ ਪੈਰ ਪਿਆ ਉਹ ਦਿੱਤੇ, ਤੁਹਾਨੂੰ ਕੱਲ੍ਹ ਦਿਖਾਈ ਸੀ ਆਪਾਂ, ਉਹ ਦਵਾਈ ਦਿੱਤੀ ਸੀ, ਅੱਧੀਆਂ ਠੀਕ ਹੋ ਗਈਆਂ ਸੀਗੀਆਂ, ਅੱਧਿਆਂ ਨੂੰ ਆਪਾਂ ਸਰਿੰਜਾਂ ਭਰ ਭਰ ਕੇ ਦੇ ਦਿੱਤੀਆਂ ਸੀਗੀਆਂ। ਜਿਹੜੀਆਂ ਬਾਹਲੀਆਂ ਡਾਊਨ ਸੀ ਉਹਨਾਂ ਨੂੰ ਆਪਾਂ ਸਰਿੰਜਾਂ ਭਰ ਭਰ ਕੇ ਦੇ ਦਿੱਤੀਆਂ ਸੀਗੀਆਂ। ਉਹ ਬੈਠੀ ਹੋਵੇ ਉਹਦਾ ਟੌਰ ਨਾਲ
ਇੱਥੇ ਬੈਠਾ ਛਾਵੇਂ ਕਰਨ ਵਾਲੀ ਯਾਰ ਮੰਜੀ।
ਬੈਠੀ ਰਹਿੰਦੇ। ਨਹੀਂ ਨਹੀਂ, ਸਗਿਆਂ ਦੀ ਧੁੱਪੇ ਬੈਠੀ ਰਹਿੰਦੇ, ਹੁਣ ਠੰਡ ਹੀ ਆ।
ਆ ਜਾ, ਚੱਲ ਗਏ ਉਰੇ ਆ, ਆ ਜਾ ਮੇਰਾ ਨਾ ਆ ਜਾਓ ਉਰੇ ਆ, ਉਰੇ ਨਹੀਂ ਆਉਂਦਾ।
ਬੈ ਨਹੀਂ ਹੁਣ ਬੈਠੀ ਰਹਿੰਦੇ। ਆਹ ਦੇਖ,
ਆ ਦੇਖੋ ਮਿੱਤਰ, ਹੋ ਗਏ ਰੈਡੀ।
ਚਲੋ ਤੂੰ ਕਰੇ
ਆਹ ਹੋ ਗਿਆ ਮਿੱਤਰੋ ਰੈਡੀ।
ਚਿੱਟੇ ਬੂਟ ਪਾਉਣੇ।
ਯਾਰ ਇਹ ਕਹਿੰਦਾ ਚਿੱਟੇ ਬੂਟ ਪਾਉਣੇ ਆ।
ਬੂਟ ਵੀ ਤੇ ਇੱਕ ਤੁਹਾਡੇ ਘਰੇ ਪਏ ਆ, ਆਹ ਮੇਰੇ ਲੱਗੀ ਜਾਂਦੇ ਆ।
ਆ ਟਿਕ ਟਿਕਟਾਂ
ਲੌਂਗੇ ਲੌਂਗੇ ਨੇ ਫੋਨ ਲਾਇਆ, ਟਿਕਟਾਂ ਉਦੋਂ ਦੀਆਂ ਹੀ ਫਿਰਦੀਆਂ ਬਠਿੰਡੇ ਦੀਆਂ। ਆਪਾਂ ਤੁਹਾਨੂੰ ਤੁਰਨ ਲੱਗੇ ਦਿਖਾਉਣੇ ਆ ਜੀ, ਪਰ ਤੁਰਦੇ ਥੋੜ੍ਹੇ ਚਿਰ ਨੂੰ ਮਿੱਤਰੋ, ਤੁਹਾਨੂੰ ਮਿਲਦੇ ਆ ਫਿਰ ਆਪਾਂ।
ਗੱਡੀ ਜੋਗੇ ਕਰਦੇ ਮਾਲਕ ਪਹਿਲਾਂ ਸੀਗੀ ਜਾਨੀ ਕਿ ਅਸੀਂ ਅੜੀ ਆ ਕੇ ਵੇਚਤੀ, ਘਰਦਿਆਂ ਨੇ ਲੈ ਕੇ ਨਹੀਂ ਦਿੱਤੀ।
ਹਾਂ ਹਾਂ ਸਾਨੂੰ ਐਂ ਸੀਗਾ ਵੱਡੀ ਲੈ ਕੇ ਦੇਣਗੇ ਸਾਲੇ ਨੇ, ਸਾਲੇ ਨੇ ਮੋਟਰਸਾਈਕਲ ਤਾਂ ਛੋਟੀ ਵੇਚਤੀ।
ਵੀ ਵੱਡੀ ਲੈ ਕੇ ਦੇਣਗੇ ਇਹਨਾਂ ਨੇ, ਮੋਟਰਸਾਈਕਲ ਲੈਤਾ
ਬਾਹਲੇ ਚੰਗੇ ਕੰਮ ਆ ਸਾਡੇ।
ਹੈ ਵੇ।
ਫੋਨ ਨਹੀਂ ਚੱਲਦਾ ਹੁਣ ਲਾਉਂਗਾ, ਫੋਨ ਨਹੀਂ ਜ਼ਿਆਦਾ ਲਾਉਂਗਾ, ਲੈ ਲਾਉਂਗਾ।
ਮੈਂ ਮੈਂ ਬੁਲਾਵਾ ਮੈਂ ਕਿਹੜੀ ਖੁੱਲੀ ਗੱਡੀ ਲੈ ਕੇ ਵੇਚੀ ਘਰ ਨੂੰ।
ਆਹ ਨੰਬਰ 'ਤੇ ਫੋਨ ਲਾ ਲਿਓ ਬਈ ਜਦੋਂ ਮਰਜ਼ੀ, ਬੰਦਾ ਆਪਣਾ ਹੀ ਹੈ ਇਹ, ਗਰੁੱਪ 'ਚ ਵੱਜਦਾ। ਆਏ ਹਾਏ, ਸ਼ੀਸ਼ਾ ਥੋੜ੍ਹਾ ਟੁੱਟਿਆ ਆ।
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ।
ਦੇਖੋ ਫੋਨ ਨਹੀਂ ਚੱਲਦਾ ਆਪਾਂ, ਇਹਦਾ ਫੋਨ ਨਹੀਂ ਚੱਕਿਆ ਸੀ ਬੰਦੇ ਦਾ।
ਕਿਰਪਾ ਕਰਕੇ।
ਆਹੇ ਬਰਫੀ ਪਈ ਓਏ, ਮੈਨੂੰ ਲੱਗਦਾ ਬਰਫੀ ਆ। ਖੁੱਲ੍ਹ ਜਾ ਤੇਰੀ ਨੂੰ, ਇਹਦਾ ਵਿਹਲਾ ਵੀ ਕਰਿਆ ਪਿਆ, ਖਾਂਦੀ ਵਾਲੇ ਮੇਰੇ ਸਾਲੇ। ਆਹਾ ਹਾ, ਸਵਾਦ ਆ। ਲਾਤਾ ਆਪਾਂ
ਚੱਲ ਤੋਰ ਕੋ ਯਾਰ।
ਚੱਲਾਂਗੇ ਕਾਹਦੇ ਤੇ?
ਅਸੀਂ ਲਾਲ ਜਿਹਾ ਲੈ ਗਏ।
ਲਾਲ ਹੈ, ਲਾਲ ਦਾ ਮੈਂ ਲਿਆਉਂਗਾ।
ਲਾਲ ਜਿਹਾ ਤਾਂ ਮੈਂ ਲੈ ਕੇ ਜਾਊਂਗਾ।
ਗਿਆਨੀ ਦਾ ਹਿਸਾਬ ਹੈ, ਆਪਾਂ ਸਿੱਧੀ ਗੱਲ ਆ।
ਮੇਰੀ ਮੇਰੀ ਠੁੱਕ ਬਾਕਾ ਮੋਟਰ ਨਾਲ ਦੇਂਗੇ ਡੈਡੀ।
ਤੇ ਮੈਂ ਕਿੱਧਰ ਨੂੰ ਤੁਰਿਆ ਤਾਂ ਪਤਾ ਹੋਈ ਜਾਂਦਾ।
ਤੁਰਿਆ ਤਾਂ ਉਹ ਜਾਂਦਾ ਨਹੀਂ, ਉਹ ਵੀ ਉਹੀ ਗੱਲ ਹੈ
ਉਹਨਾਂ ਨੂੰ ਘਰ ਤੋਂ ਵਾਲਾ ਪਤਾ।
ਬਈ ਯਾਰ। ਮੋਬਾਈਲ ਨਹੀਂ ਦਿੰਦੇ, ਉਹ ਮੋਟਰਸਾਈਕਲ ਨਹੀਂ ਦਿੰਦੇ ਸਾਨੂੰ ਲਿਆਉਣ ਨੂੰ। ਲੈ ਬੁੜੇ ਜੀ ਨੇ ਸਾਡੇ ਨੇ ਤਪਾ ਮਾਰਿਆ ਬਈ। ਪਹਿਲਾਂ ਤਾਂ ਉਹਦਾ ਨਾ ਗੁੰਡਾ ਕਰਨਾ ਪਈ ਸਾਨੂੰ। ਇੱਕ ਮਿੰਟ ਖੜੋ, ਖੜ ਜੋ, ਪਾਣੀ ਪਾਣੀ ਪੀ ਲਈਏ ਤੇ ਇਹ ਬਹੁਤ ਲੱਗੇ ਹੁਣ। ਤੋਰ ਲਿਆ ਦੂਜਾ ਮੋਟਰ ਲੈ ਜਾਣਾ ਚੱਕਿਆ ਵਾ। ਹਰਜੀਤ ਬਾਈ ਵਾਲਾ, ਹਰਜੀਤ ਬਾਈ ਵਾਲਾ ਮੋਟਰਸਾਈਕਲ ਲੈ ਕੇ ਆਉਂਦੇ ਆ।
ਤੇਲ ਵੀ ਪਾਉਣਾ ਪਊ।
ਉਹ ਵੀ ਤਾਂ ਤੇਲ ਪਵਾ ਲਾਂਗੇ। ਤੇਲ ਤਾਂ ਹਰੇਕ ਹੀ ਪਾਉਣਾ ਪੈਂਦਾ, ਪਾਣੀ ਤੇ ਤਾਂ ਕੋਈ ਵੀ ਨਹੀਂ ਚੱਲਦਾ। ਇੱਕ ਤਾਂ ਇਹਨੇ ਮਾਰਿਆ ਸਾਨੂੰ ਤਪਾ।
ਦਾਰੂ ਦੇ ਚੱਲ ਪੈਂਦਾ ਫਿਰ
ਖਿੱਚ ਦੇ ਖਿੱਚ ਦੇ ਖਿੱਚ
ਟੈਨਸ਼ਨ ਨਾ ਲਾ ਆਪਣੇ ਤੇ ਆਪਾਂ ਕਹਿਣ ਮਿੱਤਰੋ ਕਿ ਬਾਲ ਬੂਲ ਕਟਾਉਣ ਦਾ ਟਾਈਮ ਨਹੀਂ ਲੱਗਿਆ।
ਆ ਬਾਲ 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 ਕੀ ਹੈ,
ਅਚਾਨਕ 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 ਪ੍ਰੋਗਰਾਮ ਆ ਗਿਆ। ਇੱਥੇ ਬਾਹਲੀ ਦੂਰ ਨਾ ਰੱਖਿਆ ਕਰ, ਬਾਲ ਪੱਟ ਲੱਗ।
ਤੈਨੂੰ ਕੀ ਪਤਾ।
ਮੈਂ ਬਣਾਇਆ
ਚੱਲ ਚੱਲ, ਹੋਰ ਸੁਣਾਓ ਫਿਰ। ਚੱਲ ਯਾਰ,
ਆਪਣਾ ਸੋਹਣਾ ਪਿੰਡ, ਸੋਹਣੀ ਦਾਣਾ ਮੰਡੀ।
ਦੇਖੋ ਆ ਗਈ ਆਪਣੀ ਦਾਣਾ ਮੰਡੀ।
ਇੱਕ
ਤੋਰ ਲਾ ਓਏ ਸਾਲਾ ਠੇਕੇ ਦਾ। ਠੇਕੇ ਠੇਕੇ ਤੇ ਨਹੀਂ ਜਾਣਾ ਆਪਾਂ, ਗਲਤ ਕੰਮ ਨਹੀਂ ਕਰਨਾ। ਐਦਾਂ ਥੋੜੀ ਹੁੰਦਾ। ਚੱਕ ਦੇ ਦੂੰ ਬਸ। ਕੱਲ ਗੁਰਦੁਆਰਾ ਗੁਰਦੁਆਰਾ ਫੈਂਸ ਆ ਗਿਆ ਗੁਰੂ। ਉਹ ਕਾਓ ਆ ਗਈ ਕਾਓ।
It's beautiful ਗੋ। ਅੰਗਰੇਜ਼ੀ ਤਾਂ ਬਹੁਤ ਤਕੜੀ ਹੈ ਮੇਰੀ, ਗੱਲ ਕਰਨ ਆਉਂਦੀ ਘੱਟ।
आरती तो कोई है नहीं, निकालना है तो निकाल दे दो मिनट।
ਕੋਈ ਬਾਤ ਨਹੀਂ।
ਕੋਈ ਕੀ ਕਰ ਨਹੀਂ। ਦੇਖੋ ਗਾਇਸ, ਮੱਝਾਂ ਵੀ ਹੈ,
ਮੱਝਾਂ ਵੀ ਐ ਨਾਲ, ਚਾਰ ਪੰਜ ਪੰਜ ਜੋੜੀ ਮੱਝਾਂ ਦੀ ਆ, ਵੀਹ ਗਾਵਾਂ।
ਮੱਝਾਂ ਨਹੀਂ ਆ ਜੀ ਦੁਬਾਰਾ ਤਾਂ।
ਬਾਕੀ ਤੁਸੀਂ ਦੱਸ ਦਿਓ ਗਿਣ ਕੇ ਕਿੰਨੀਆਂ ਸੀਗੀਆਂ ਕਮੈਂਟਾਂ 'ਚ, ਆਪਾਂ ਤੁਹਾਨੂੰ ਗਿਣਤੀ ਮਾਰਤੀ। ਆ ਆ ਇੱਕ ਹੋਰ ਰਹਿ ਗਈ ਓਏ, ਇਹਦਾ ਕੱਟਾ ਕੱਟੀ ਆ।
ਆ ਤਾਂ ਇੱਧਰ ਹੀ ਲੈ ਜਾ ਓਏ, ਇੱਧਰ ਹੀ ਇੱਧਰ ਹੀ ਲੈ ਜਾ, ਕੱਟੀ ਆ ਪੈ ਜਾ।
ਸਿੰਘ ਮੱਥਾ ਦੇਖੇ ਕਿੰਨਾ ਚੌੜਾ ਉਹਦਾ, ਮੱਥਾ ਚੌੜਾ ਸੀ ਉਹਦਾ।
ਇੱਧਰ ਹੀ ਇੱਧਰ ਹੀ ਲੈ ਜਾ।
ਇਹ ਤਾਂ ਇਹ ਤਾਂ ਕੀ ਕੁੱਤੀ ਦਾ ਫੇਰ ਆ ਗਈ ਆ ਕਿ
ਵਾਹ, ਮੈਂ ਆਈ ਸੀ, ਮੈਂ ਸਕੂਟੀ ਦਾ ਆਇਆ ਕੋ ਆ ਚੱਕੀ ਹੋਣਾ।
ਗੁਰਦਾਰੇ ਕੀ ਆ ਓਏ, ਗੁਰਦਾਰੇ ਕੀ ਆ ਓਏ, ਪਤਾ ਨਹੀਂ ਕੀ
ਉਹ ਤਾਂ ਮਾਲ ਨਹੀਂ ਚੱਕਿਆ ਓਏ ਬਾਬਿਆ, ਫੋਨ ਲਾ ਕੇ ਤੂੰ
ਹੈ। ਹਾਂ,
ਉਹਦੇ ਬਾਲ ਚੱਕ
ਰਮਾਲ ਹੁਣ ਕੀ ਪਤਾ ਕਿੱਥੇ ਆ। ਚਲੋ ਆਪਾਂ ਹਰਜੀਤ ਵਾਲਾ ਮੋਟਰਾਂ ਬਾਹਰ ਕੱਢਦੇ ਆ, ਜੇ ਘਰੇ ਹੋਇਆ ਤਾਂ।
ਨਵਾਂ ਹੀ ਆ ਜੀ ਇਹਦਾ ਮਗਰੋਂ ਉਹਦਾ ਕਿਸੇ ਤੋਂ ਨਵਾਂ ਲਿਆ।
ਹਾਂ ਚੰਗਾ, ਇੱਕ ਮਿੰਟ, ਮਿਲਦੇ ਆ ਤੁਹਾਨੂੰ। ਕੱਢ ਦਿਓ ਮੋਟਰਾਂ ਕੱਢ ਕੇ। ਇੱਧਰੋਂ ਫਿਰ ਆਪਾਂ ਜਾਈ ਜਾਂਦੇ ਆ, ਤਾਂ ਬੰਨੀ ਨਹੀਂ ਚੱਕਦਾ ਸੀਗਾ, ਹੋਰ ਤਾਂ ਸਾਨੂੰ ਮਿਲਿਆ ਨਹੀਂ। ਅਸੀਂ ਤਾਂ ਜਾੜੇ ਟੂਲ ਟੈਕਸਾਂ ਕੋਲ ਜਾ ਰਹੇ ਹਨਾ ਓਏ, ਨਜ਼ਾਰੇ ਆਈ ਜਾਂਦੇ ਆ। ਕਹਿੰਦਾ ਕਿ ਮੈਂ ਮੋਟਰਸਾਈਕਲ ਚਲਾਉਣਾ, ਮੋਟਰਸਾਈਕਲ ਦਾ ਅੱਜ ਮੈਂ ਹੀ ਚਲਾਉਂਗਾ, ਕਿੰਨੇ ਬੰਦੇ ਮੈਂ ਹੀ ਚਲਾਉਂਗਾ। ਆਪਾਂ ਵਾਲੇ ਟੂਲ ਟੈਕਸ ਟੱਪ ਜੀਏ ਪਾਸੇ ਤੋਂ ਬਾਅਦ ਕਰਦੇ ਆ ਗੱਲ ਆਪਾਂ ਤੁਹਾਡੇ ਨਾਲ।
ਆ ਮੁੰਡੇ ਬਾਲ ਲੈ ਕੇ ਵਾਹ।
ਪਿੰਡ ਪਹੁੰਚ ਗਿਆ ਨਾਲੇ ਹਾਲੇ ਪੱਖਾ ਵਾਲਾ ਟੈਂਪੂ
ਉਹਦੇ ਦੇ ਤੇ ਕੁੜੀ ਭੈਣੇ ਰਾਹ ਖੜਗਾ ਐ ਵਾਲ ਵਾਲ ਬੱਜੇ।
ਨਜ਼ਾਰੇ ਆਏ
ਹਾਂ, ਸਿੱਧੇ ਕਰ। ਇਹਦੇ ਮਗਰ ਬਹਿ ਕੇ ਤਾਂ ਜਿਵੇਂ ਉਹਨੇ ਧਰਮ ਵਾਲੇ ਦੇ ਝੋਟੇ ਤੇ ਬੈਠੇ ਹੁੰਦੇ ਆ।
ਓ
ਫੇਰ ਆਪਾਂ ਅੱਜ ਸਹੀ ਸਲਾਮਤ ਪਹੁੰਚਾ ਦੇ, ਗਾਂਹ ਤੋਂ ਨਹੀਂ ਪੰਗਾ ਲੈਂਦੇ ਇਹਦੇ ਮਗਰ ਬਹਿ ਕੇ।
ਆ ਗਏ।
ਘੱਟੋ ਘੱਟ ਸੌ ਦੀ ਸਪੀਡ, ਨੱਬੇ ਦੀ ਸਪੀਡ ਆ ਤੇ ਵੱਧ ਘੱਟ ਹੈ, ਸੱਤਰ ਦੀ ਤਾਂ ਹੈ ਹੀ ਹੈ।
ਤੁਸੀਂ ਸਾਡੇ ਨਾਲ ਰੇਸ ਲਾ ਕੇ ਵੇਖ ਲਿਓ।
ਪੂਰਾ ਦੇਖ, ਇਹ ਮਾਰੂਗਾ ਮਿੱਤਰੋ। ਜੇ ਅਸੀਂ ਮਾਰ ਕੇ ਫੇਰ ਵੀ ਟੈਂਕਰ ਉਹ ਚਲਾ ਲੂਗਾ ਹੁਣ ਕਰੋ ਜੀ। ਉਹ ਹੁਣ ਫੇਰ ਕਰੀ ਜਾਏ ਬਾਕੀ।
ਕੋਈ ਦੀਦਾ ਨਹੀਂ ਤੁਹਾਨੂੰ, ਮੈਨੂੰ ਦੀਦਾ ਹੀ ਨਹੀਂ। ਬੋਰਡ ਆ ਗਿਆ, ਬੋਰਡ
ਚਲੋ ਮਿੱਤਰੋ, ਪਹੁੰਚ ਕੇ ਦੱਸਦੇ ਆਪਾਂ। ਪਹਿਲਾ ਭਾਂਜਾ, ਪਹਿਲਾ ਦੋਹਤਾ ਆਪਣਾ, ਪਹਿਲੇ ਭਾਂਜਾ ਵੱਲੋਂ ਪਹਿਲਾ ਭਤੀਜਾ, ਪਹਿਲਾ ਪੁੱਤ। ਹੁਣ ਜਾ ਕੇ ਚੱਕਦੇ ਆਪਾਂ, ਦਿਖਾਉਂਦੇ ਆ ਤੁਹਾਨੂੰ ਵੀ।
ਕੀ ਵਰਾਇਟੀ ਆ।
ਹੁਣ ਪੁਲ ਚੜ ਗਏ ਮਿੱਤਰੋ, ਦੇਖੋ ਪੁਲ। ਦੋ ਗੱਡੀਆਂ ਲਈ ਨੇ ਮੋਰੇ ਪੁਲ।
ਉਧਰ ਟਰੱਕਾਂ ਦੀ ਰੇਸ ਲੱਗੀ ਪਈ ਆ।
ਇਹ ਟਰੱਕਾਂ ਦੀ ਰੇਸ ਆ ਮਿੱਤਰੋ, ਆਪਾਂ ਹੌਲੀ ਕਰ ਲਾ। ਮਗਰੋਂ ਕਿੱਥੇ ਫਰਕ ਹੋ ਆਹ ਆਹ ਡਰਾਈਵਰੀ ਵਾਲੇ ਦਾ ਦੀ ਐ ਵਾਲ ਵਾਲ ਵੱਡੇ ਮਗਰੋਂ ਘਾਟਾ ਵੇ ਜਾਂਦੇ ਗਏ।
ਉਹ ਜਾਂਦੇ,
ਓ
ਉਹ ਜਾਂਦੇ।
ਓ ਯਾਰ, ਤੇ ਹੋਰ ਪਹੁੰਚ ਗਏ ਪਹੁੰਚ ਗਏ।
ਇੱਧਰ ਆਪਾਂ ਆ ਗਏ ਸੀ ਵਰਜਿੰਦਰ ਦੇ ਘਰੇ, ਪਾਰਟੀ ਆ, ਘਰ ਤਾਂ ਆਪਣਾ ਹੀ ਹੈ, ਪਾਰਟੀ ਆ ਪਰ ਬਲਬਲੇ ਲਾਏ ਪਿਆ ਲਾਲ, ਉਹ ਕਿਹੜਾ ਹੈਗਾ ਲਾਲ ਤੇ ਗੁਲਾਬੀ, ਹਰਾ ਖੱਟਾ, ਗੁਲਾਬੀ ਲਾਲ, ਹਰਾ ਖੱਟਾ, ਪਤਾ ਨਹੀਂ ਯਾਰ।
ਉਧਰ ਲੱਗ
ਬਾਅਦ ਤੁਸੀਂ ਬਲਬਲੇ ਦੇਖੋ। ਅੰਦਰ ਆਪਾਂ ਜਾਂਦੇ ਹੈਗੇ, ਬਾਹਰੋਂ ਵੀ ਪੂਰੀ ਮੋਡੀਫਾਈ ਕਰੀ ਵੀ ਹੈ ਚੀਜ਼।
ਚੱਕ ਦਾ ਵੇਖ ਲਾ।
ਚੱਕਦਾ ਹੁਣ ਕੰਮ ਪੂਰਾ ਵਧੀਆ। ਕਿਉਂ ਕੀ ਹੋਈ ਜਾਂਦਾ? ਇਹਨੂੰ ਖੰਘ ਲੱਗ ਗਈ।
ਪੱਖਾ ਛੱਡ ਕੇ ਆਇਆ ਯਾਰ ਗੱਡੀ
ਪੱਖੇ ਦੀ ਕੀ ਲੋੜ ਆ ਬਈ? ਗੱਲ ਸੁਣੋ, ਗੱਡੀ ਆਉਣ ਵਾਲੀ ਆ, ਤਿਆਰ ਹੋ ਜਾਓ, ਬੁਲਬੁਲੇ ਫੋੜ ਦਿਓ,
ਆ ਮੇਰੀ
ਉਹ ਲਿਆਉਣਾ ਸੀ ਓਏ।
ਇਹ ਮਾਸੀ, ਇਹ ਮਾਸੀ ਜਾਂਦੇ ਹੈ ਅਮਰ, ਮਾਸੀ ਜਾਂਦੇ ਨੂੰ ਪੈਸੇ ਦੇਣ ਲੱਗੀ ਨਾ ਸੌ ਕਿ ਨਹੀਂ ਨਹੀਂ ਮਾਸੀ ਨਹੀਂ ਨਹੀਂ ਨਹੀਂ, ਉਹ ਨਹੀਂ ਲੈ ਨਹੀਂ ਥੋੜੇ ਹੈਗੇ।
ਫੁੱਲ ਇਕੱਠੇ ਕਰ ਦਿਓ। ਹਾਂ ਦੇਖੋ, ਰਹਿ ਹੋ ਰਹੀਆਂ, ਪੈਸੇ ਕਿਵੇਂ ਮੰਗ ਕੇ ਲੈ ਕੇ ਜਾਣੇ
ਮੈਂ ਤੈਨੂੰ ਕੀ ਕਹਿਣਾ, ਉਹਨਾਂ ਦਾ ਹੀ ਜਿਹੜਾ ਐਂ ਕਰਕੇ ਫੋੜਦੇ ਹੁੰਦੇ ਆ।
ਰਮਨ ਨਹੀਂ ਆਈ। ਰਮਨ ਉਹਨੂੰ ਕਹਿੰਦੇ ਆ ਜਾਂਦੀ ਹੈ ਕਾਲਜ
ਲੈ ਕੇ ਵੜ ਕੇ ਚੱਲ।
ਅੱਜ ਚੱਲ ਗਏ ਐਂ ਕਰਕੇ ਡਾਉਂਦੇ ਹੁੰਦੇ ਆ।
ਕੀ
ਉਹ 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 ਵੀ ਉਹ ਵੀ ਹੋਈ ਸੀ ਹੁਣ ਬੰਗੂ ਵਾਲਾ ਕਹਿੰਦਾ ਕਹਿੰਦਾ ਬੁਲਟ ਦੇ ਇੱਕ ਕਰਦੇ ਆ ਬਾਈ, ਕਹਿੰਦੀ ਮੋਟਰ ਚੱਲਦਾ ਨਹੀਂ ਮੋਟਰ।
ਭਰਾਵਾ। ਉਹ ਚੱਲਦਾ ਨਹੀਂ ਗਾਇਸ, ਜਿਹੜਾ ਐਂ ਜੇ ਕਰਕੇ ਚਲਾਉਂਦੇ ਹੁੰਦੇ ਆ, ਉਹ ਚੱਲਦਾ ਚੱਲਦਾ ਨਹੀਂ। ਮੈਂ ਦੇਖਿਆ ਸੀ ਇੱਕ ਵਾਰੀ।
ਚੱਲ ਲਿਆ ਕੇ ਉੱਠ
ਕਿਉਂ ਮੇਰੀ ਫੋਟੋ ਸਾਫ ਆਉਂਦੀ ਹੈ ਨਾ ਜਮਾ ਜਮਾ?
ਪਾਣੀ ਦਾ ਪੀ ਓਏ।
ਮੈਨੂੰ ਬਾਹਲਾ ਹਿਸਾਬ ਆ।
ਹੱਥ ਮੈਂ ਤੇ ਪਾਣੀ ਖੁੱਲਾ ਪਿਆ ਅੰਦਰ।
ਆ ਬਣਾਓਗਾ ਕੋਈ?
ਖੰਗੜ ਮਾੜੀ ਲੱਗੀ, ਖੰਗੜਾ ਹੀ ਹੁੰਦਾ ਮੈਂ ਤਾਂ ਹੀ ਮੈਂ ਰੋਟੀ ਨਹੀਂ ਖਾ ਕੇ ਆਉਂਦਾ, ਉਲਟੀ ਆ ਜਾਂਦੀ ਆ।
ਹਾਂ ਦੇਖੋ,
ਹਾਂਜੀ ਮਿੱਤਰੋ, ਪਹੁੰਚ ਗਏ ਭੈਣ ਦੇ ਘਰ।
ਮੋਟੀ
ਆ ਡੈਕੋਰੇਸ਼ਨ
ਪਿੰਡ ਦੇ ਪਿੰਡ ਦਾ ਫਿਰ ਫੜ ਲੈ ਜਾ ਕੇ।
ਦੇਖੋ, ਬਹੁਤ ਸੋਹਣੀ ਕੀਤੀ ਆ ਬਾਈ ਨੇ।
ਉਹ ਜਾਂਦੀ ਐ ਚੀਜ਼ਾਂ ਉਹਨੂੰ ਪੈ ਜਾ ਕੇ ਆਹ ਨਾ ਖਰਾਬ ਕਰ ਦੇ ਆਪਾਂ।
ਇੰਨੀ ਸੋਹਣੀ ਡੈਕੋਰੇਸ਼ਨ ਕੀਤੀ ਆ ਬਾਈ ਨੇ। ਅੰਦਰ ਕਿਆ ਹੋਰ ਤਰ੍ਹਾਂ ਬਾਈ, ਕਿੱਥੋਂ ਜੱਤ ਤੋਂ ਆਇਆ ਬਾਈ?
ਉਹ ਨਾ ਕਰਦੀ
ਬਹੁਤ ਸੋਹਣੀ ਕੀਤੀ ਆ ਬਾਈ ਯਾਰ, ਉੱਤੋਂ ਦੀ ਲੰਘ ਜਾਂਦੇ ਆ।
ਨਾ।
ਠੀਕ ਹੈ ਕੋ ਮਿੱਤਰੋ, ਦੇਖੋ ਆ ਗਿਆ ਮਿੱਤਰੋ ਆਪਣਾ। ਆਹ ਬੱਲਾ ਬੱਲਾ ਬੱਲਾ, ਦੇਖੋ ਮਿੱਤਰੋ ਡੈਕੋਰੇਸ਼ਨ। ਸਾਡਾ ਪਹਿਲਾ ਦੋਤਾ, ਪਹਿਲਾ ਭਾਂਜਾ ਹਨਾ ਅਸੀਂ, ਪਹਿਲਾ ਭਤੀਜਾ, ਪਹਿਲਾ ਪੁੱਤ। ਬਹੁਤ ਖੁਸ਼ੀ ਆ ਮਿੱਤਰੋ, ਤੁਹਾਨੂੰ ਦਿਖਾਉਂਦੇ ਆ ਆਪਣੀ। ਆ ਮਾਸੀ ਨੂੰ ਪੁੱਛਦਾ, ਮਾਸੀ ਤੈਨੂੰ ਕਿਵੇਂ ਲੱਗਿਆ ਪਹਿਲਾ ਦੋਤਾ ਆਪਣਾ? ਹੈ ਕਿੰਨਾ ਕੁ ਚਾਅ ਹੈ?
ਬੜਾ ਪਿਆਰਾ ਹੈ ਤਾਂ।
ਉਹ ਚਾਅ ਪੂਰਾ ਹਾਂ।
ਮੈਂ ਆਇਆ ਵਾ ਬਰਾਤਾ YouTube ਚੈਨਲ ਖੋਲ ਕੇ।
ਫੜਾ ਫੜਾ ਤਾਂ ਨੂੰ ਚੱਕ ਓਏ, ਫੁੱਟ ਘੱਟ ਆਉਂਦੇ ਆ। ਅਸੀਂ ਚੱਲੇ ਆ।
ਹਾਂ ਆ ਗਿਆ ਵੀ
ਉਰੇ ਉਰੇ ਬੜਾ ਯਾਰ, ਮੈਂ ਬਣਾ ਕੇ ਲੈ ਕੇ ਆਉਣਾ।
ਬਾਹਰ ਆ ਜਾ ਕਰ।
ਸੱਟੋ ਗਿਆ ਬਾਹਰ ਆਉਂਦੇ, ਖੜਦਾ ਡੈਕੋਰੇਸ਼ਨ ਖਰਾਬ ਨਾ ਹੋਵੇ।
ਦੋ ਸੌ ਨਹੀਂ ਦੋ ਹਜ਼ਾਰ ਦੇ।
ਲੈ ਮੈਂ ਮੋਬਾਈਲ ਫੜਦਾ, ਉਹ ਟੱਪ ਗਿਆ।
ਸ਼ਕਲ ਤਾਂ ਤੇਰੀ ਆਉਂਦੀ ਨਹੀਂ ਬਰਾੜੇ ਵਿੱਚ।
ਅੱਛਾ ਐਂ ਰੱਖ, ਆਉਂਦੀ ਹੈ ਦੇਖੀ ਜੋਤੀ ਇੱਥੇ ਆਉਂਦੀ ਆ,
ਹੂੰ।
ਉਹ ਭਰਾ ਮੋਬਾਈਲ ਤੂੰ ਐ ਰੱਖਿਆ ਕਰ, ਐ ਮੋੜ ਦਿੰਦਾ।
ਉਹਨੂੰ ਡਰਾਈ ਜਾਂਦਾ ਮੈਂ।
ਨਹੀਂ ਆਈ ਅੱਧੀ ਤੇਰੀ ਉੱਥੋਂ ਕੱਲੀ ਥੋੜੀ ਇਹੀ ਆ।
ਆ ਹੈ ਮਿੱਤਰੋ, ਡੱਬੇ ਵੀ ਲਈ ਆ ਦਾਦੀ ਮੁੰਡੇ ਦੀ।
ਖਿਲਾਰ ਨਾ ਦਿਓ ਬਈ।
ਆ ਯਾਰ, ਔਰ ਮਾਸੀ ਕਿਵੇਂ ਲੱਗਿਆ ਤੈਨੂੰ?
ਹਾਂ, ਕੌਣ ਕੌਣ? ਹਾਂ, ਠੀਕ ਹੈ, ਠੀਕ ਹੈ।
ਕਿੰਨੀ ਕੁ ਖੁਸ਼ੀ ਆ ਪਹਿਲੇ ਪੁੱਤ ਦੀ?
ਵਾਧੂ ਵਾਧੂ, ਬਹੁਤ ਜ਼ਿਆਦੇ।
ਹੈਂ ਹੈਂ ਹਾਂ ਬਹੁਤ
ਮਸਾਂ ਹੀ ਮਹਾਰਾਜ ਨੇ ਪੁੱਤ ਦਾ ਦਿਨ ਲਿਆਂਦਾ ਹੈ ਨਾ। ਹਾਂ, ਪ੍ਰਮਾਤਮਾ ਨੇ ਮਸਾਂ ਸੁਣੀਆ ਤੇਰਾ।
ਹਾਂ ਹਾਂ ਬਹੁਤ ਖੁਸ਼ੀ ਆ ਮਿੱਤਰੋ ਸਾਨੂੰ। ਚੱਲ welcome ਕਰਦੇ ਆ ਆਉਣ ਵਾਲੇ।
ਪੁੱਛਣਾ ਤਾਂ ਫੋਨ ਲਾ ਕੇ ਪੁੱਛ ਲੈ, ਤੇ ਜੇ ਨਹੀਂ ਲਿਆ ਦੇਣੀ ਤਾਂ ਲਈ ਆ।
ਪਟਾਕੇ ਜਿਹੇ ਲੈ ਕੇ ਆਉਂਦੇ ਆ ਪਹਿਲਾਂ।
ਹੁਣ ਜਾਣਾ ਪਿੰਡ।
ਹੈਲੋ ਮਿੱਤਰੋ, ਕਹਿੰਦੇ ਗਿਆਨੀ ਕਹਿੰਦਾ ਚਲਾਉਣਾ ਸਕਾਈ ਸ਼ਾਟ ਦੇਖੋ।
ਮਿੱਤਰੋ, ਸਾਰਾ ਕੁਝ ਰੈਡੀ ਹੋ ਗਿਆ, ਅੱਗ ਲਾਉਣੇ ਆ ਸਕਾਈ ਸ਼ਾਟ ਨੂੰ।
ਲਾ ਵੀ
ਏ
ਦਿਨੇ ਹੀ ਲਾਤਾ ਕਿ ਟਾਈਮ ਹੈ ਨਹੀਂ ਸੀ ਗਿਆਨੀ ਕਹਿੰਦਾ।
ਨਹੀਂ ਲਾਦਾ, ਚੱਲ ਪਾ।
ਹੋਰ ਚੱਲੇ ਨਹੀਂ ਗਿਆਨੀ, ਫੂਕ ਮਾਰ
ਜੇ ਚੱਲ ਪਿਆ ਫਿਰ ਰੁਕਣਾ ਨਹੀਂ।
ਮੈਸਾ
ਅੱਗ ਹੀ ਨੀ ਲੱਗੀ।
ਕਹਿ ਪ੍ਰਾਹੁਣੇ ਨੂੰ ਕਹ ਸਸਤਾ ਹੋਈ ਹੋਈ। ਓਏ ਉਠਾਈ ਦਾ ਗਿਆਨੀ ਕਰਦਾ ਆਪਣਾ, ਉਹ ਗਿਆਨੀ ਮੁੱਕ ਗਏ। ਹੋਰ ਫਿਰ ਮਿੱਤਰੋ, ਚੱਲ ਮਿੱਤਰੋ ਚੱਲਦੇ ਆ ਪਿੰਡ, ਕਾਗਜ਼ ਲਿਆਉਣਾ ਫਾਰਮ।
ਵਾਹ, ਸਤਿ ਸ੍ਰੀ ਅਕਾਲ। ਪਿੰਡ ਜਾ ਕੇ ਮਿਲਦੇ ਕਿ ਕਾਗਜ਼ ਲੈ ਕੇ ਆਉਣਾ ਹਜੇ ਸੀ।
ਟੇਢਾ ਨਾ ਕਰ ਓਏ, ਕਿਵੇਂ ਚੱਲ ਜਾਂਦਾ ਹੁੰਦਾ।
ਇੱਕ ਪਾਸੇ ਲਈ ਸੀ।
ਉੱਤਰ ਗਿਆ ਸਾਹਿਬ ਇੱਥੇ ਦਿਖਾਉਣਾ ਤੁਹਾਨੂੰ ਗੰਦਾਰਾ ਪਿੰਡ। ਉੱਤਰ ਕੇ ਚੱਲਦੇ ਆ ਮਿੱਤਰੋ ਪਿੰਡ ਨੂੰ, ਕਰਦੇ ਆ ਗੱਲ ਫਿਰ। ਫਾਰਮ 'ਚ ਕਾਗਜ਼ ਵੀ ਪਾਉਣਾ ਇੱਧਰ, ਰਿਸ਼ਤੇਦਾਰੀ ਜੀ ਉਹ ਨਾ ਹੋ ਜੀ ਕਦੇ ਦੁੱਧ ਨੁਕਸਾਨ ਹੋ ਜੇ, ਰੱਬ ਨਾ ਕਰੇ।
ਨੀਆਂ ਦੇ ਆ ਗਏ, ਨੀਆਂ ਦੇ ਆ ਗਏ। ਹੁਣ ਸੁਰਤ ਆਈ ਆ ਭੈਣ ਜਦੋਂ ਆਪਾਂ ਫਿਰਦੇ ਆ।
ਚੱਲ
ਮਿੱਤਰੋ, ਧੂੰਆਂ ਹੀ ਧੂੰਆਂ ਹੋਇਆ ਪਿਆ ਸਾਰੇ ਪਾਸੇ, ਪਤਾ ਨਹੀਂ ਕੀ ਗੱਲ ਆ। ਆਪਾਂ ਐ ਨੀ ਕਹਿੰਦੇ ਲੋਕੀ ਅੱਗ ਨਾ ਲਾਉਣ, ਅੱਗ ਲਾਉਣ, ਆਪਾਂ ਵੀ ਅੱਗ ਲਾਈ ਆ, ਪਰ ਥੋੜਾ ਜਿਹਾ ਟਾਈਮ ਨਾਲ ਲਾਇਆ ਕਰੋ। ਤਿੰਨ ਦੋ ਵਜੇ ਲਾ ਲਿਆ ਕਰੋ। ਹੁਣ ਹੱਥਾਂ ਦਾ ਵੇਲਾ ਅੱਖਾਂ ਮੱਚੀ ਜਾਂਦੀਆਂ, ਐ ਨੀ ਪਤਾ ਲੱਗਦਾ ਕੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਆਪਾਂ ਨੂੰ ਤਾਂ ਚੱਲ ਪਤਾ ਹੁਣ ਜਾਣ ਬੰਦਾ ਭੈਣ ਚੋ ਮੋੜ ਮੋੜ ਤੇ ਸੱਟ ਪੇਟ ਖਾਇਆ ਰਹੇ, ਆਪਣੀ ਗਲਤੀ ਆ। ਟਾਈਮ ਨਾਲ ਅੱਗ ਲਾ ਦੋ, ਆਪਾਂ ਨੀ ਕਹਿੰਦੇ ਅੱਗ ਨਾ ਲਾਓ, ਅਸੀਂ ਵੀ ਟਾਈਮ ਨਾਲ ਅੱਗ ਲਾ ਕੇ। ਅਸੀਂ ਦੋ ਅਸੀਂ ਡੇਢ ਵਜੇ ਅੱਗ ਲਾਤੀ ਸੀਗੀ, ਲੜ ਲੜ ਮੋੜ ਗਿਆ ਤਾਂ ਦਸ ਕਿੱਲੇ ਨੂੰ ਸਿੱਧੀ ਅੱਗ ਲੱਗ ਗਈ ਸੀ।
ਡੇਢ ਵਜੇ ਲਈ
ਹਾਂ
ਭੈਣ ਕੋਲੋਂ ਇੱਕ ਇੱਕ ਵੰਡ ਲਾਂਗੇ ਤਿੰਨੇ ਭਰਾ ਨਾ, ਇਹ ਖਾ ਲਾਂਗੇ ਭਰਾ, ਅਸੀਂ ਘਰ ਦੇ ਖਾ ਲੈਣਗੇ ਨਾਲੇ।
ਹਾਂ ਹਾਂ।
ਇਹ ਖਾ ਕੇ ਤੇ ਆਪਾਂ ਚੱਲਦੇ ਹੁਣ ਮੰਡੀ, ਤਰਪਾਲ ਲੈ ਕੇ ਆਉਂਦੇ ਆ। ਉਧਰ ਕਹਿੰਦੇ ਮੀਂਹ ਪਈ ਜਾਂਦਾ ਆਇਆ ਸੀਗਾ। ਚਲੋ ਜਾ ਕੇ ਦੇਖਦੇ ਆ ਕੀ ਮਾਹੌਲ ਆ।
ਇੱਧਰ
ਪਟਾਕੇ ਪਟੂਕੇ ਚਲਾ ਕੇ ਗਿਆਨੀ ਨੇ ਪੂਰੀ ਖੁਸ਼ੀ ਮਨਾ ਕੇ ਭਾਂਜੇ ਦੀ। ਤੇ ਹੁਣ ਆਪਾਂ ਆਏ ਆ ਤੇ ਸੱਤ ਦਿਨਾਂ ਬਾਅਦ ਨਿੰਮ ਬੰਨਾਂਗੇ, ਉਦੋਂ ਵੀ ਪੂਰਾ ਖੜਕਾ ਤੜਕਾ ਕਰਾਂਗੇ।
ਫੇਰ ਆਏ ਤੇ ਧੂੰਆਂ ਦਿਖਾਓ ਮਾੜਾ ਜਿਹਾ,
ਚਲੋ ਫਿਰ ਮਿੱਤਰੋ ਮਿਲਦੇ ਆ ਪਿੰਡ ਜਾ ਕੇ।
ਧੂੰਆਂ ਵਾਲਾ।